ਤਾਂ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਘੈਂਟ ਟ੍ਰਿਕ ਦੱਸੂਗਾ। ਤੁਸੀਂ ਆਪਣੇ ਬੱਚੇ ਨੂੰ ਕੋਈ ਵੀ ਮੰਨ ਲਓ YouTube ਖੋਲ੍ਹ ਕੇ ਦਿੱਤੀ ਆ ਜਾਂ ਕਾਰਟੂਨ ਲਾ ਕੇ ਦਿੱਤੇ ਆ, ਸਿਰਫ YouTube ਹੀ ਚੱਲੂਗਾ, ਬਾਕੀ ਤੁਹਾਡਾ ਫੋਨ ਹੈ ਜਿਹੜਾ ਸਾਰਾ ਸਟਾਪ ਹੋ ਜਾਊਗਾ। ਵਰਤਣੀ ਆ ਟ੍ਰਿਕ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਤੁਸੀਂ ਦੇਖ ਸਕਦੇ ਆਪਣੇ ਕੋਲ ਦੋ ਫੋਨ ਪਏ ਆ, ਦੋਨਾਂ ਫੋਨਾਂ ਦੇ ਵਿੱਚ ਅਲੱਗ-ਅਲੱਗ ਸੈਟਿੰਗ ਹੈ, ਮੈਂ ਦੋਨਾਂ 'ਚ ਕਰਕੇ ਦੱਸੂਗਾ। ਕਈ ਵੀਰ ਇਤਰਾਜ਼ ਕਰਦੇ ਵੀ ਤੂੰ ਇੱਕੋ ਫੋਨ ਦੇ ਵਿੱਚ ਦੱਸਦਾ ਰਹਿੰਦਾ ਨਾ, ਤਾਂ ਮੈਂ ਇਹਨੂੰ ਸਾਈਡ 'ਤੇ ਕਰਦਾ ਤਾਂ ਮੈਂ ਇੱਥੇ ਸ਼ੁਰੂ ਕਰਦਾ। ਹਾਂਜੀ, ਸਭ ਤੋਂ ਪਹਿਲਾਂ ਕੀ ਕਰਨਾ ਹੈ, ਆਪਾਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਣਾ ਹੈ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ। ਥੱਲੇ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਸਿਕਿਉਰਿਟੀ ਐਂਡ ਪ੍ਰਾਈਵੇਸੀ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆ ਜਾਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਥੱਲੇ ਲਿਖਿਆ ਮੋਰ ਸਿਕਿਉਰਿਟੀ ਸੈਟਿੰਗ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਕੀ ਕਰਨਾ, ਤੁਸੀਂ ਦੇਖ ਸਕਦੇ ਥੱਲੇ ਲਿਖਿਆ ਆਉਂਦਾ ਆ ਇੱਥੇ ਇਨਹੈਂਸ ਦਾ ਡਾਟਾ ਪ੍ਰੋਟੈਕਸ਼ਨ, ਥੱਲੇ ਤੁਸੀਂ ਦੇਖ ਸਕਦੇ ਲਿਖਿਆ ਅਲਾਓ ਐਪਸ ਟੂ ਬੀ ਪਿੰਡ। ਇੱਥੇ ਕੀ ਕਰਨਾ, ਇਹਨੂੰ ਬੰਦ ਹੁੰਦੀ, ਇਹਨੂੰ ਆਪਾਂ ਔਨ ਕਰ ਦੇਣਾ। ਇੱਥੇ ਜਦੋਂ ਇਹਨੂੰ ਆਪਾਂ ਔਨ ਕਰ ਦੇਣਾ, ਔਨ ਕਰਨ ਦੇ ਨਾਲ ਕੀ ਹੋਣਾ, ਹੁਣ ਆਪਾਂ ਤੁਹਾਨੂੰ ਬੈਕ ਜਾ ਕੇ ਦਿਖਾਲਦਾ। ਮੰਨ ਲਓ ਤੁਸੀਂ ਆਪਣੇ ਬੱਚੇ ਨੂੰ YouTube ਲਾ ਕੇ ਦਿੱਤੀ ਆ, YouTube ਖੋਲ੍ਹੀ ਆ, YouTube ਖੋਲ੍ਹਣ ਤੋਂ ਬਾਅਦ ਜਿੱਦਾਂ ਚੱਲ ਪਈ ਹੈ, ਮੈਂ ਜਿੱਦਾਂ ਆਵਾਜ਼ ਬੰਦ ਕੀਤੀ ਉਹ ਵੀਡੀਓ ਦੀ ਹੈ ਨਾ, ਮੰਨ ਲਓ ਆਹ ਵੀਡੀਓ ਰੱਖ ਲਓ ਕੁਛ ਵੀ, ਜਿੱਦਾਂ ਵੀਡੀਓ ਦੀ ਆਵਾਜ਼ ਬੰਦ ਕੀਤੀ, ਉੱਤੇ ਕੀ ਕਰਨਾ, ਤੁਸੀਂ ਦੇਖ ਸਕਦੇ ਇੱਧਰ ਸਾਈਡ 'ਤੇ ਹੈ ਨਾ ਹੈਗੇ ਥੱਲੇ ਤਿੰਨ ਲਾਈਨਾਂ ਬਣੀਆਂ, ਇੱਥੇ ਆਪਾਂ ਇੱਦਾਂ ਕਲਿੱਕ ਕਰਨਾ। ਜਦੋਂ ਤੁਸੀਂ ਬੱਚੇ ਨੂੰ ਵੀਡੀਓ ਲਾ ਕੇ ਦੇ ਦਿੱਤੀ, ਉਹ ਤੋਂ ਬਾਅਦ ਕਰਨ ਤੋਂ ਬਾਅਦ ਕੀ ਕਰਨਾ, ਆਪਾਂ ਇੱਥੇ ਉੱਪਰ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਬਹੁਤ ਸਾਰੀਆਂ ਆਪਸ਼ਨ ਆ ਜਾਣੀਆਂ। ਥੱਲੇ ਲਿਖਿਆ ਗਿਆ ਪਿੰਨ ਦਿਸ ਐਪ, ਇੱਥੇ ਆਪਾਂ ਕਲਿੱਕ ਕਰਨਾ ਹੈ। ਕਰਨ ਤੋਂ ਬਾਅਦ ਇੱਥੇ ਇਹਨੂੰ ਆਪਾਂ ਓਕੇ ਕਰ ਦੇਣਾ। ਹੁਣ ਤੁਹਾਨੂੰ ਮੈਂ ਦਿਖਾਲਦਾ, ਤੁਸੀਂ ਦੇਖਿਓ ਮੈਂ ਬੈਕ ਬੈਕ ਜਾਣਾ, ਬੈਕ ਜਾ ਹੋ ਜਾਣਾ ਅਤੇ ਮਤਲਬ ਇੱਥੇ ਜੋ ਮਰਜ਼ੀ ਕਰੀ ਜਾਵਾਂ ਇੱਦਾਂ, ਮਤਲਬ ਮੇਰਾ ਫੋਨ ਚੱਲਣਾ ਨਹੀਂ, ਬਿਲਕੁਲ ਸਾਰਾ ਫੋਨ ਸਟਾਪ ਹੋ ਜਾਣਾ, ਨਾ ਕੋਈ ਐਪ ਖੋਲ੍ਹਣੀ, ਨਾ ਕੋਈ ਕੁਛ ਨਹੀਂ ਕਰਦਾ। ਤੁਹਾਡੇ ਸਾਹਮਣੇ ਦੇਖੋ ਮੈਂ ਬੈਕ ਵੀ ਜਾਂਦਾ, ਕੁਛ ਵੀ ਨਹੀਂ ਹੁੰਦਾ ਹੈਗਾ। ਫੋਨ ਨੂੰ ਲੌਕ ਲਾਊਂਗਾ, ਤੁਹਾਡੇ ਦੇਖਿਓ ਸਾਈਡ 'ਤੇ ਮੈਂ ਲੌਕ ਲਾਉਣਾ ਹੈ, ਲੌਕ ਲੌਕ ਵੀ ਨਹੀਂ ਲੱਗਣਾ, ਫਿਰ ਦੁਬਾਰਾ ਫੋਨ ਚੱਲਦਾ ਹੀ ਆ। ਮਤਲਬ ਬੜੀ ਘੈਂਟ ਟ੍ਰਿਕ ਆ ਇਹ। ਜਿੰਨਾ ਟਾਈਮ ਮਰਜ਼ੀ ਤੁਹਾਡਾ ਬੱਚਾ ਚਲਾਈ ਜਾਵੇ, ਜਿੰਨਾ ਟਾਈਮ ਤੁਸੀਂ ਉਹਨੂੰ ਖੋਲ੍ਹ ਕੇ ਨਹੀਂ ਦਿੰਦੇ ਹੈਗੇ ਨਾ, ਸੈੱਟ ਨਹੀਂ ਕਰਕੇ ਦਿੰਦੇ, ਉਨਾ ਟਾਈਮ ਇਹਨੇ ਲੌਕ ਹੀ ਰਹਿਣਾ, ਸਾਰਾ ਫੋਨ ਤੁਹਾਡਾ ਟੋਟਲੀ ਲੌਕ ਹੋ ਜਾਣਾ, ਸਿਰਫ ਇਕੱਲਾ YouTube ਹੀ ਚੱਲਣਾ ਹੈ। ਤਾਂ ਇਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਇਸ ਫੋਨ ਦੇ ਵਿੱਚ ਕਰਕੇ ਦੱਸਦਾ ਹਾਂ। ਤਾਂ ਮੈਂ ਜੀ ਇਹਨੂੰ ਸੈੱਟ ਕਿੱਦਾਂ ਕਰਨਾ ਹੈ ਉਹ ਤੁਹਾਨੂੰ ਮੈਂ ਦੱਸੂਗਾ, ਵੀਡੀਓ ਦੇ ਵਿੱਚੇ ਦੱਸੂਗਾ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਅਤੇ ਮਤਲਬ ਇਹਦੇ ਵਿੱਚ ਕੀ ਕਰਨਾ, ਜਿੱਦਾਂ ਹੁਣ ਇਸ ਫੋਨ ਦੇ ਵਿੱਚ ਆ ਗਿਆ, ਇਹਦੇ ਆਪਾਂ ਸੈਟਿੰਗ ਦੇ ਵਿੱਚ ਜਾਣਾ ਹੈ। ਇਹਦੀ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਇਹਦੇ ਵੀ ਆਪਾਂ ਥੱਲੇ ਥੋੜ੍ਹਾ ਜਿਹਾ ਆਉਣਾ ਹੈ। ਥੱਲੇ ਆਉਣ ਤੋਂ ਬਾਅਦ ਆਪਾਂ ਸਿਕਿਉਰਿਟੀ ਐਂਡ ਪ੍ਰਾਈਵੇਸੀ ਇੱਥੇ ਆਪਾਂ ਕਲਿੱਕ ਕਰਨਾ ਹੈ। ਇੱਥੇ ਕਲਿੱਕ ਕਰਨ ਤੋਂ ਬਾਅਦ ਤਕਰੀਬਨ ਥੋੜ੍ਹੀ ਥੋੜ੍ਹਾ ਸੈਟਿੰਗ ਦਾ ਫਰਕ ਹੈ, ਜ਼ਿਆਦਾ ਨਹੀਂ। ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਦੇਖਿਆ ਮੋਰ ਸਿਕਿਉਰਿਟੀ ਸੈਟਿੰਗ, ਇੱਥੇ ਵੀ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇਹਦੇ ਥੱਲੇ ਆ ਗਿਆ ਇੱਥੇ ਐਪ ਪਿੰਨ, ਉੱਤੇ ਹੋਰ ਕੁਛ ਲਿਖਿਆ ਜੀ, ਇੱਥੇ ਹੋਰ ਕੁਛ ਲਿਖਿਆ ਹੈ। ਆਪਾਂ ਇੱਥੇ ਐਪ ਪਿੰਨ 'ਤੇ ਕਲਿੱਕ ਕਰਨਾ ਹੈ। ਕਰਨ ਤੋਂ ਬਾਅਦ ਜਿੱਦਾਂ ਇੱਥੇ ਮੈਂ ਪਹਿਲੇ ਔਨ ਕੀਤੀ ਸੀਗੀ, ਜਿੱਦਾਂ ਬੰਦ ਸੀਗੀ ਇਹ, ਤੁਹਾਡੇ ਇਹ ਬੰਦ ਹੋਣੀ ਆ, ਤੁਸੀਂ ਦੇਖ ਲੈਣਾ ਮੇਰੇ ਵੀਰ। ਇਹਨੂੰ ਆਪਾਂ ਇੱਥੋਂ ਔਨ ਕਰ ਦੇਣਾ। ਔਨ ਕਰਨ ਤੋਂ ਬਾਅਦ ਇਹਨੂੰ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਜਿੱਦਾਂ ਹੁਣ ਮੰਨ ਲਓ ਇੱਥੇ ਮੈਂ YouTube ਚਲਾ ਕੇ ਦਿਖਾ ਦਿੰਦਾ ਤੁਹਾਨੂੰ ਮੈਂ, ਮੰਨ ਲਓ YouTube ਚੱਲਦੀ ਆ, ਚੱਲਣ ਤੋਂ ਬਾਅਦ ਤੁਸੀਂ ਦੇਖਿਓ ਆਹ ਚੱਲ ਪਈ ਹੈ ਨਾ। ਚੱਲਣ ਤੋਂ ਬਾਅਦ ਕੀ ਕਰਨਾ, ਫਿਰ ਥੱਲੇ ਦੇਖਿਓ ਤਿੰਨ ਲਾਈਨਾਂ ਬਣੀਆਂ, ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਆਪਾਂ ਇੱਥੇ YouTube 'ਤੇ ਪ੍ਰੈਸ ਕੀਤਾ। ਕਰਨ ਤੋਂ ਬਾਅਦ ਪਿੰਨ ਜਿੱਥੇ ਲਿਖਿਆ ਹੁੰਦਾ ਦੇਖੋ ਨਾ ਐਪ ਇਨਫੋ, ਉਹਦੇ ਥੱਲੇ ਲਿਖਿਆ ਪਿੰਨ ਆ ਗਿਆ। ਤਾਂ ਆਪਾਂ ਕੀ ਕਰਨਾ, ਇੱਥੇ ਐਪ ਇਨਫੋ 'ਤੇ ਕਲਿੱਕ ਕਰ ਦੇਣਾ। ਕਰਨ ਤੋਂ ਬਾਅਦ ਗੋ ਇਟ ਕਰ ਦੇਣਾ। ਤਾਂ ਹੁਣ ਮੈਂ ਤੁਹਾਨੂੰ ਬੈਕ ਜਾ ਕੇ ਦਿਖਾਲਦਾ, ਤੁਸੀਂ ਦੇਖਿਓ ਮਤਲਬ ਕੁਛ ਵੀ ਨਹੀਂ ਖੁੱਲ੍ਹਦਾ ਮੇਰੇ ਫੋਨ ਦੇ ਵਿੱਚ ਹੈ ਨਾ, ਸੇਮ ਉਹੀ ਚੀਜ਼ ਹੋ ਗਈ ਆ। ਤਾਂ ਹੁਣ ਇਹਨੂੰ ਹੁਣ ਇਹਨੂੰ ਆਪਾਂ ਸਹੀ ਕਿੱਦਾਂ ਕਰਨਾ ਵੀ ਆਪਣਾ ਫੋਨ ਪਹਿਲਾਂ ਉਹ ਜਿੱਦਾਂ ਚੱਲਦਾ ਸੀ ਉੱਦਾਂ ਕਿੱਦਾਂ ਕਰਨਾ, ਉਹਦੇ ਲਈ ਕੀ ਕਰਨਾ ਹੈ, ਤੁਸੀਂ ਦੇਖ ਸਕਦੇ ਇੱਧਰ ਤਿੰਨ ਲਾਈਨਾਂ ਬਣੀਆਂ ਹੈ ਨਾ, ਅਤੇ ਇੱਧਰ ਮਤਲਬ ਤੀਰ ਦਾ ਨਿਸ਼ਾਨ ਬਣਿਆ ਹੈ।
ਇਹ ਮਤਲਬ ਮੈਂ ਪਹਿਲਾਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਦਾ, ਜਿਹੜੀ ਵੀਡੀਓ ਇੰਨੀ ਕੁ ਸ਼ੇਅਰ ਕਰਿਓ, ਹਰ ਇੱਕ ਫੈਮਿਲੀ ਵਾਲੇ ਬੰਦੇ ਤੱਕ ਸ਼ੇਅਰ ਕਰੋ, ਕਿਉਂਕਿ ਇਹ ਹਰੇਕ ਦੇ ਕੰਮ ਆਉਣ ਵਾਲੀ ਵੀਡੀਓ ਆ ਇਹ, ਹੈ ਨਾ। ਮਤਲਬ ਹਰੇਕ ਹਰੇਕ ਦੇ ਬੱਚੇ, ਜਿੰਨੇ ਬੱਚੇ ਹੈਗੇ ਸਾਰੇ ਫੋਨ ਚਲਾਉਂਦੇ ਚਲਾਉਂਦੇ ਆ ਤਕਰੀਬਨ, ਸਾਰਿਆਂ ਦਾ ਫਾਇਦਾ ਇਹਦੇ ਵਿੱਚ। ਤਾਂ ਆਪਾਂ ਕੀ ਕਰਨਾ, ਇੱਧਰ 'ਤੇ ਤੁਸੀਂ ਦੇਖ ਸਕਦੇ ਗੱਭੇ ਗੋਲਾ ਵਾਲਾ ਤੀਰ ਦਾ ਨਿਸ਼ਾਨ। ਆਪਾਂ ਕੀ ਕਰਨਾ, ਆਪਾਂ ਦੋ ਉਂਗਲਾਂ ਦੇ ਨਾਲ, ਹੈ ਨਾ, ਆਪਾਂ ਦੋਨਾਂ ਨੂੰ ਇੱਦਾਂ ਦੋਨਾਂ 'ਤੇ ਪ੍ਰੈਸ ਕਰਕੇ ਰੱਖਣਾ, ਗੋਲੇ ਨੂੰ ਨਿਸ਼ਾਨ। ਜਦੋਂ ਤੁਸੀਂ ਪ੍ਰੈਸ ਕਰਕੇ ਰੱਖਣਾ, ਤੁਸੀਂ ਦੇਖ ਸਕਦੇ ਆ ਤੁਹਾਡਾ ਫੋਨ ਦੁਬਾਰਾ ਫੇਰ ਹੀ ਸੇਵ ਹੋ ਜਾਣਾ ਅਤੇ ਇੱਥੇ ਮਤਲਬ ਤੁਹਾਡੇ ਫੋਨ ਦਾ ਲੌਕ ਵਗੈਰਾ ਜੋ ਵੀ ਖੋਲ੍ਹ ਕੇ ਤੁਸੀਂ ਬੜੇ ਆਰਾਮ ਦੇ ਨਾਲ ਚਲਾ ਸਕਦੇ ਹੋ, ਤਾਂ ਬੈਕ ਜਾ ਸਕਦੇ ਆ। ਤਾਂ ਮਤਲਬ ਬੜੀ ਘੈਂਟ ਟ੍ਰਿਕ ਆ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਤਾਂ ਜਿਹਨੂੰ ਪਹਿਲਾਂ ਪਤਾ ਸੀ ਤਾਂ ਤਾਂ ਵੀ ਜ਼ਰੂਰ ਦੱਸਿਓ। ਅਤੇ ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।